ਨੱਚਣ ਦੀ, ਕੁੱਦਣ ਦੀ ਤੇ ਗਾਉਣ ਦੀ, ਗਿਆਨ ਤੇ ਵਿਗਿਆਨ ਦੀ, ਖੇਡਾਂ ਲੇਖਣ ਯੋਗ ਦੀ, ਫੁੱਲਾਂ ਵਾਲੇ ਬਾਗ ਦੀ, ਸਿਰਜੀਏ ਨਵੀਂ ਕਿਆਰੀ, ਲਾਈਏ ਨਵੀਂ ਉਡਾਰੀ, ਲਾਈਏ ਨਵੀਂ ਉਡਾਰੀ।
ਜੀ ਆਇਆਂ ਨੂੰ ਜੀ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਨਵੀਂ ਉਡਾਰੀ ਤੇ ਮੈਂ ਸੁਰਭੀ ਸ਼ਰਮਾ। ਕਹਿੰਦੇ ਨੇ ਭਵਿੱਖ ਉਹਨਾਂ ਦੇ ਵਧੀਆ ਬਣਦੇ ਨੇ ਜਿਹੜੇ ਆਪਣੇ ਸੁਪਨਿਆਂ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰਦੇ ਨੇ, ਸੋਹਣਾ ਬਣਾਉਂਦੇ ਨੇ। ਤੇ ਇਸ ਪ੍ਰੋਗਰਾਮ ਦੇ ਵਿੱਚ ਸਾਡੀ ਹਮੇਸ਼ਾ ਆਹੀ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਨੂੰ ਰੂਬਰੂ ਕਰਾਈਏ ਐਸੇ ਉੱਭਰਦੇ ਹੋਏ ਸਿਤਾਰਿਆਂ ਦੇ ਨਾਲ ਜਿਹੜੇ ਆਪਣੀ ਕੋਸ਼ਿਸ਼, ਮਿਹਨਤ, ਵਿਸ਼ਵਾਸ ਦੇ ਨਾਲ ਆਪਣੇ ਕਰੀਅਰ ਦੀ ਸ਼ੁਰੂਆਤ ਕਰਦੇ ਨੇ ਤੇ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ। ਇਸੇ ਦੇ ਚੱਲਦੇ ਹੀ ਸਾਡੇ ਪ੍ਰੋਗਰਾਮ ਦੇ ਵਿੱਚ ਅੱਜ ਇੱਕ ਨਵੇਂ ਉੱਭਰਦੇ ਹੋਏ ਸਿਤਾਰੇ ਮੌਜੂਦ ਨੇ, ਤੁਹਾਡੀ ਉਹਨਾਂ ਨਾਲ ਮੁਲਾਕਾਤ ਕਰਾਉਂਦੇ ਹਾਂ। ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ, ਇੱਕ ਉਹ ਮਿਊਜ਼ਿਕ ਡਾਇਰੈਕਟਰ ਵੀ ਨੇ ਤੇ ਸਿੰਗਰ ਵੀ ਨੇ, ਹੋਰ ਵੀ ਬਹੁਤ ਸਾਰੇ ਟੈਲੈਂਟ ਨੇ ਉਹਨਾਂ ਦੇ ਵਿੱਚ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਬਹੁਤ ਬਹੁਤ ਸਵਾਗਤ ਹੈ ਸੁਖਰਾਜ ਸਰੰਗ ਸਾਡੇ ਪ੍ਰੋਗਰਾਮ ਦੇ ਵਿੱਚ।
ਸ਼ੁਕਰੀਆ ਜੀ। ਸਭ ਤੋਂ ਪਹਿਲਾਂ ਮੈਂ ਤਹਿ ਦਿਲੋਂ ਧੰਨਵਾਦੀ ਹਾਂ Doordarshan ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ। ਸੋ ਦਰਸ਼ਕਾਂ ਦੇ ਰੂਬਰੂ ਕਰਨ ਦਾ ਮੈਨੂੰ ਮੌਕਾ ਦਿੱਤਾ Doordarshan ਨੇ। ਸੋ ਮੈਂ ਤਹਿ ਦਿਲੋਂ ਧੰਨਵਾਦੀ ਹਾਂ Doordarshan ਦਾ।
ਜੀ, ਦਰਸ਼ਕਾਂ ਨੂੰ ਤਾਂ ਮੈਂ ਇੰਨੀ ਗੱਲ ਦੱਸ ਦਿੱਤੀ, ਤੁਸੀਂ ਇੱਕ ਮਿਊਜ਼ਿਕ ਡਾਇਰੈਕਟਰ ਹੋ ਤੇ ਸਿੰਗਰ ਵੀ ਹੋ, ਹੋਰ ਵੀ ਬਹੁਤ ਸਾਰੇ ਟੈਲੈਂਟ ਮੈਂ ਸੁਣਿਆ ਹੈ ਤੁਹਾਡੇ ਵਿੱਚ ਹੈ ਤੇ ਉਹ ਤੁਸੀਂ ਖੁਦ ਹੀ ਦਰਸ਼ਕਾਂ ਨੂੰ ਦੱਸੋ।
ਮੈਂ ਹਾਲੇ ਫਿਲਹਾਲ ਤੇ ਮੈਂ ਹਾਲੇ ਸਟੱਡੀ ਆਪਣੀ ਕਰ ਰਿਹਾ APJ college ਤੋਂ। ਮੈਂ ਸਾਊਂਡ ਟੈਕਨੋਲੋਜੀ ਕਰ ਰਿਹਾ, ਮੇਰਾ ਫਸਟ ਈਅਰ ਹਾਲੇ। ਸੋ ਇਹਦੇ ਵਿੱਚ ਹੀ ਮੈਂ ਹੁਣ ਅੱਗੇ ਆਉਣਾ ਚਾਹੁੰਦਾ, ਮਿਊਜ਼ਿਕ ਦੇ ਵਿੱਚ ਹੀ। ਮੈਨੂੰ ਗਾਉਣ ਦਾ ਵੀ ਬਹੁਤ ਸ਼ੌਂਕ ਹੈ ਅਤੇ ਮਿਊਜ਼ਿਕ ਦਾ ਮੈਂ ਚਲੋ ਮੈਂ ਹਾਲੇ ਸਿੱਖ ਰਿਹਾ ਹਾਲੇ।
ਤੇ ਮਿਊਜ਼ਿਕ ਸਿੰਗਿੰਗ ਵੀ ਤੁਸੀਂ ਕਰਦੇ ਹੋ, ਤੇ ਸਿੰਗਿੰਗ ਨਾਲ ਕਦੋਂ ਤੋਂ ਫਿਰ ਜੁੜੇ ਹੋ ਤੁਸੀਂ?
ਹਾਂਜੀ। ਸਿੰਗਿੰਗ ਤੋਂ ਤਾਂ ਮੈਂ ਬਚਪਨ ਤੋਂ ਜੁੜਿਆ ਹੋਇਆ, ਜਦੋਂ ਦਾ ਮੈਂ 6 ਸਾਲਾਂ ਦਾ ਸੀਗਾ ਉਦੋਂ ਤੋਂ ਮੈਂ ਪਾਪਾ ਨੇ ਮਤਲਬ ਕਿ ਮੈਨੂੰ ਸਿਖਾਉਣਾ ਸ਼ੁਰੂ ਕਰ ਦਿੱਤਾ ਸੀਗਾ ਇਸ ਲਾਈਨ ਵਿੱਚ, ਹੈ ਨਾ।
ਤੇ ਹੁਣ ਤੁਸੀਂ ਆਪਣੇ ਜ਼ਿੰਦਗੀ ਦੇ ਵਿੱਚ ਕੀ ਕੁਝ ਕਰ ਰਹੇ ਹੋ ਸਿੰਗਿੰਗ ਨੂੰ ਲੈ ਕੇ, ਕਿਉਂਕਿ ਤੁਸੀਂ ਸਾਊਂਡ ਟੈਕਨੋਲੋਜੀ ਦਾ ਵੀ ਕਰ ਰਹੇ ਹੋ ਤੇ ਮਿਊਜ਼ਿਕ ਡਾਇਰੈਕਟਰ ਵੀ ਹੋ ਤੇ ਸਿੰਗਰ ਵੀ ਹੋ, ਤੇ ਥੋੜੀ ਕਨਫਿਊਜ਼ਨ ਹੋ ਰਹੀ ਹੈ ਕਿ ਤੁਸੀਂ ਕਿਹਦੇ ਵਿੱਚ ਜ਼ਿਆਦਾ ਵਧੀਆ, ਕਿ ਤੁਸੀਂ ਸਭ ਕੁਝ ਹੀ ਕਰ ਰਹੇ ਹੋ?
ਹਾਂਜੀ। ਹਾਂਜੀ। ਦੇਖੋ ਜੀ, ਮਿਊਜ਼ਿਕ ਲਾਈਨ ਐਸੀ ਹੈ, ਇਸ ਤੋਂ ਉੱਪਰ ਤਾਂ ਕੁਛ ਨਹੀਂ ਹੈ।
ਹੂੰ
ਜਿਹੜਾ ਇਸ ਵਿੱਚ ਪੈ ਗਿਆ ਸੋ ਉਹ ਤਾਂ ਲਾਈਫ ਇੰਜੋਏ ਹੈ ਪੂਰੀ, ਹੈ ਨਾ। ਬਹੁਤ ਕੁਛ ਸਿੱਖਣ ਨੂੰ ਮਿਲਦਾ ਇਸ ਮਿਊਜ਼ਿਕ ਵਿੱਚੋਂ। ਜਿੱਦਾਂ ਲਾਈਕ ਹੁਣ ਮੈਂ ਸਾਊਂਡ ਟੈਕਨੋਲੋਜੀ ਦਾ ਕਰ ਰਿਹਾ, ਹੁਣ APJ college ਵਿੱਚ ਇੱਕ ਐਕਸੈਸ ਨੌਲੇਜ ਲੈਣ ਵਾਸਤੇ, ਉੱਦਾਂ ਤਾਂ ਮੇਰਾ ਘਰ ਸਟੂਡੀਓ ਵੀ ਹੈ, ਸੋ ਮੈਂ ਵਰਕ ਕਰਦਾ ਹਾਂ।
ਹੂੰ
ਮੇਰੇ ਕਈ ਸਾਰੇ ਮਿਊਜ਼ਿਕ ਵਿੱਚ ਵੀ ਮੇਰੇ ਆਏ ਹੋਏ Song ਅਤੇ ਮੈਨੂੰ ਗਾਉਣ ਦਾ ਵੀ ਬਹੁਤ ਸ਼ੌਂਕ। ਹੁਣੀ ਰੀਸੈਂਟਲੀ ਮੇਰਾ ਇੱਕ Song ਆਇਆ ਦਿਲਾ ਮੇਰਿਆ, ਅਤੇ ਉਹ ਮੇਰਾ ਫਸਟ Song ਸੀ ਡੈਬਿਊ।
ਹੂੰ
ਅਤੇ
ਅੱਛਾ, ਤੁਸੀਂ ਆਪਣਾ ਫਸਟ Song ਨੂੰ ਡੈਬਿਊ ਕਰ ਚੁੱਕੇ ਹੋ, ਇਸੀ ਈਅਰ ਕੀਤਾ ਤੁਸੀਂ?
ਹਾਂਜੀ। ਹਾਂਜੀ, ਇਸ ਈਅਰ ਕੀਤਾ।
ਤੇ ਕਿੱਦਾਂ ਦਾ ਰਿਸਪੌਂਸ ਰਿਹਾ, ਕਿੱਦਾਂ ਦਾ ਰਿਹਾ?
ਰਿਸਪੋਂਸ ਬਹੁਤ ਅੱਛਾ ਦਰਸ਼ਕਾਂ ਦਾ, ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਬਹੁਤ ਸਾਰਾ ਪਿਆਰ ਦਿੱਤਾ ਦਿਲਾ ਮੇਰਿਆ ਨੂੰ। ਸੋ
ਤੇ ਫਿਰ ਕਿਉਂ ਨਾ ਅਸੀਂ ਦਰਸ਼ਕਾਂ ਨੂੰ ਵੀ ਸੁਣਾਈਏ ਫਿਰ ਤੁਹਾਡਾ ਪਹਿਲਾ ਹੀ ਗੀਤ ਦਿਲਾ ਮੇਰਿਆ।
ਜੀ ਬਿਲਕੁਲ।
ਕਰੀਏ ਤਿਆਰੀ?
ਬਿਲਕੁਲ। ਹਾਂ, ਕੀ ਕਰੀਏ ਇਤਬਾਰ ਕਿਸੇ ਤੇ ਹਾਏ, ਦਿਲ ਬਣਦੇ ਬਣਦੇ ਟੁੱਟ ਜਾਂਦੇ, ਕਸਮਾਂ ਖਾਧੀਆਂ ਹੱਥਾਂ ਵਿੱਚ ਹੱਥ ਪਾ ਕੇ, ਤੇ ਬਸ ਟੁੱਟਦੇ ਟੁੱਟਦੇ ਟੁੱਟ ਜਾਂਦੇ। ਕਿਸੇ ਨੂੰ ਨਾ ਕਰੀਂ ਤੂੰ ਪਿਆਰ ਦਿਲਾ ਮੇਰਿਆ, ਹੁਸਨਾਂ ਦਾ ਛੱਡ ਇਤਬਾਰ ਦਿਲਾ ਮੇਰਿਆ। ਹਿਜਰਾਂ ਦੀ ਪੀੜ ਆਪੇ ਸਦਕੇ ਪਰੋਣੀ, ਜਿੰਦ ਤਾਈਂ ਦਰਦ ਹੰਢਾਉਣਾ ਪੈ ਜੂਗਾ। ਲੱਗੀਆਂ ਦੀ ਖੁਸ਼ੀ ਨਾਲੋਂ ਟੁੱਟੀਆਂ ਦੇ ਦੁੱਖ ਬੁਰੇ, ਗਮਾਂ ਭਰੀ ਜ਼ਿੰਦਗੀ ਜਿਉਣਾ ਪੈ ਜੂਗਾ। ਲੱਗੀਆਂ ਦੀ ਖੁਸ਼ੀ ਨਾਲੋਂ ਟੁੱਟੀਆਂ ਦੇ ਦੁੱਖ ਬੁਰੇ, ਗਮਾਂ ਭਰੀ ਜ਼ਿੰਦਗੀ ਜਿਉਣਾ ਪੈ ਜੂਗਾ।
ਕਿਆ ਬਾਤ ਹੈ ਜੀ, ਬੜਾ ਦਰਦ ਭਰਿਆ Song ਸੀਗਾ। ਇਹਦੇ ਵਿੱਚ ਕੋਈ ਕਹਾਣੀ ਹੈ ਕਿ ਬਸ ਵੈਸੇ ਹੀ ਪਸੰਦ ਆਇਆ?
ਨਹੀਂ, ਵੈਸੇ ਹੀ ਪਸੰਦ ਆਇਆ ਸੀ।
ਪਸੰਦ Song ਖੁਦ ਲਿਖਦੇ ਵੀ ਹੋ ਕਿ ਜਾਂ ਫਿਰ?
ਨਹੀਂ, ਲਿਖਣ ਤੱਕ ਤਾਂ ਮੇਰਾ ਦੂਰ ਦੂਰ ਦਾ ਕੋਈ ਵਾਸਤਾ ਨਹੀਂ।
ਅੱਛਾ, ਲਿਖਣ ਦਾ ਤੁਹਾਨੂੰ ਕੋਈ ਸ਼ੌਂਕ ਨਹੀਂ ਪੈਦਾ ਹੋਇਆ ਹੈ।
ਨਹੀਂ, ਹਾਂਜੀ, ਮਿਊਜ਼ਿਕ ਵੱਲ ਮੇਰਾ ਸ਼ੁਰੂ ਤੋਂ ਹੀ ਸ਼ੌਂਕ ਸੀਗਾ, ਗਾਉਣ ਨਾਲ ਸ਼ੁਰੂ ਤੋਂ ਸ਼ੌਂਕ ਸੀਗਾ।
ਤੇ ਬਚਪਨ ਦਾ ਮਤਲਬ ਤੁਸੀਂ ਕਿਹਾ 6 ਸਾਲ ਤੋਂ ਤੁਸੀਂ ਕਰ ਰਹੇ ਹੋ, ਤੇ ਕਿੱਦਾਂ ਉਦੋਂ ਕਿੱਦਾਂ ਮਤਲਬ ਤੁਹਾਨੂੰ ਲੱਗੀ ਲਗਨ ਕਿ ਹਲੇ ਤੱਕ ਤੁਸੀਂ ਇਹਦੇ ਨਾਲ ਜੁੜੇ ਹੋ?
ਹਾਂਜੀ,
ਬਿਲਕੁਲ।
ਬਸ ਜਿੱਦਾਂ ਘਰ ਵਿੱਚ ਮੇਰੇ ਡੈਡ ਦੀ ਅਕੈਡਮੀ ਸੀ, ਸ਼ੁਰੂ ਤੋਂ ਜਿੱਦਾਂ ਕਿ ਮਿਊਜ਼ਿਕ ਵਿੱਚ ਸੀ। ਜਦੋਂ ਉੱਠਣਾ ਤੇ ਸਵੇਰੇ ਮਿਊਜ਼ਿਕ ਸੁਣਨਾ, ਅਤੇ ਰਾਤ ਨੂੰ ਜਦੋਂ ਸੌਣਾ ਤੇ ਮਿਊਜ਼ਿਕ ਸੁਣਨਾ, ਅਤੇ ਸਾਰਾ ਦਿਨ ਮਿਊਜ਼ਿਕ 'ਚ ਹੀ।
ਹੂੰ ਮਿਊਜ਼ਿਕ ਸੁਣਨਾ,
ਫਿਰ ਆਟੋਮੈਟਿਕਲੀ ਉਹ ਅੰਦਰ।
ਮਤਲਬ ਦਿਨ ਰਾਤ ਮਿਊਜ਼ਿਕ ਤੇ ਲਗਾ ਦਿੱਤੀ ਹੈ।
ਬਿਲਕੁਲ ਜੀ, ਬਿਲਕੁਲ, ਦਿਨ ਰਾਤ ਮਿਊਜ਼ਿਕ।
ਤੇ ਉਸਤਾਦ ਫਿਰ ਫਾਦਰ ਸਾਹਿਬ ਹੋਣਗੇ ਕਿ ਹੋਰ ਵੀ ਮਿਊਜ਼ਿਕ ਟੀਚਰ ਹੈ ਜੋ ਤੁਹਾਨੂੰ ਸਿਖਾਉਂਦੇ ਨੇ?
ਬਿਲਕੁਲ ਜੀ, ਬਿਲਕੁਲ ਉਹੀ। ਨਹੀਂ ਜੀ, ਹਾਂਜੀ, ਇੱਕ ਨਹੀਂ, ਮੇਰੇ ਡੈਡੀ।
ਡੈਡੀ ਹੈ, ਸਾਡੀ ਸਾਰੀ ਕਮੀਆਂ ਵਗੈਰਾ ਸਭ ਕੁਝ ਉਹ ਦੂਰ ਕਰਦੇ ਨੇ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਅੱਛਾ, ਕੀ ਲੱਗਦਾ ਤੁਹਾਨੂੰ ਕਿ ਤੁਹਾਡੇ ਵਿੱਚ ਐਸੀ ਕਿਹੜੀ ਕੁਆਲਿਟੀ ਹੈ ਕਿ ਤੁਹਾਨੂੰ ਬਹੁਤ ਵਧੀਆ ਸਿੰਗਰ ਬਣਾ ਸਕਦੀ ਹੈ?
ਜੀ ਬਿਲਕੁਲ, ਰਿਆਜ਼ ਕਰਾਂਗਾ ਤਾਂ ਹੋਰ ਵਧੀਆ ਕਰ ਸਕਦਾ। ਜਿੰਨੀ ਮਿਹਨਤ ਕਰਾਂਗਾ, ਜਿੰਨਾ ਮੈਂ ਮਿਊਜ਼ਿਕ ਨੂੰ ਟਾਈਮ ਦਊਂਗਾ, ਉਨਾ ਜ਼ਿਆਦਾ ਇਹਦੇ ਵਿੱਚ ਮੈਂ ਇੰਪਰੂਵ ਹੋ ਸਕਦਾ, ਹੋਰ ਗਾਉਣ ਵਿੱਚ ਵੀ ਹੋ ਸਕਦਾ। ਇਸੇ ਕਰਕੇ ਮੈਂ ਹੁਣ ਆਪਣਾ ਰਿਆਜ਼ ਹੁਣ ਕੰਟੀਨਿਊ ਕੀਤਾ। ਪਹਿਲਾਂ ਤਾਂ ਮੈਂ ਮਿਊਜ਼ਿਕ ਪ੍ਰੋਡਕਸ਼ਨ ਵੱਲ ਸੀਗਾ ਹੋ ਗਿਆ, ਨਾਲ ਨਾਲ ਉਹ ਵੀ ਕਰਦੇ ਸੀ, ਗਾਉਂਦਾ ਵੀ ਸੀਗਾ।
ਹਾਂ, ਮੈਂ ਉਹੀ ਪੁੱਛਣ ਲੱਗੀ ਸੀ ਤੁਹਾਨੂੰ ਕਿ ਤੁਸੀਂ ਇੰਨਾ ਸਭ ਕੁਝ ਕਿੱਦਾਂ ਮੈਨੇਜ ਕਰਦੇ ਹੋ, ਕਿਉਂਕਿ ਇੱਕ ਸਿੰਗਰ ਵੀ ਹੋ ਤੁਸੀਂ, ਰਿਆਜ਼ ਵੀ ਕਰਨਾ ਪੈਂਦਾ, ਉਹਨੂੰ ਵੱਖਰਾ ਟਾਈਮ ਦੇਣਾ ਪੈਂਦਾ, ਮਿਊਜ਼ਿਕ ਸਾਊਂਡ ਟਰੈਕ ਦਾ ਤੁਸੀਂ ਕਰਦੇ ਹੋ, ਮਿਊਜ਼ਿਕ ਬੈਕਗ੍ਰਾਉਂਡ ਤੁਸੀਂ ਦਿੰਦੇ ਹੋ, ਬਹੁਤ ਕੁਝ ਤੁਸੀਂ ਕਰਦੇ ਹੋ, ਇਹ ਕਿੱਦਾਂ ਫਿਰ ਤੁਸੀਂ ਮੈਨੇਜ ਕਰਦੇ ਹੋ, ਕਿੱਦਾਂ ਟਾਈਮ ਦਿੰਦੇ ਸਭ ਨੂੰ?
ਹੁਣ ਜ਼ਿਆਦਾ ਬੇਸਿਕਲੀ। ਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਬਸ ਮੈਨੇਜ ਜਿੱਦਾਂ ਕਿ ਹੁਣ ਕਾਲਜ ਆ ਜਾਂਦਾ ਮੈਂ ਹੁਣ ਤੇ ਸਟੱਡੀ ਵੀ ਨਾਲ।
ਸਟੱਡੀ ਵੀ ਨਾਲ ਮੈਨੇਜ ਕਰਨੀ ਪੈਂਦੀ।
ਹਾਂਜੀ ਹਾਂਜੀ, ਬਿਲਕੁਲ, ਸਟੱਡੀ ਵੀ ਨਾਲ। ਸੋ ਰਾਤ ਨੂੰ ਕਈ ਵੇਲੇ ਜਾਗਣਾ ਪੈਂਦਾ ਆ, ਰੋਜ਼ ਹੀ ਵੈਸੇ ਰਾਤ ਨੂੰ ਜਿਹੜਾ ਆਰਟਿਸਟ ਆ ਉਹ ਜ਼ਿਆਦਾਤਰ ਰਾਤ ਨੂੰ ਹੀ ਕੰਮ ਕਰਦੇ ਆ, ਕਿਉਂਕਿ ਰਾਤ ਨੂੰ ਫਰੈਸ਼ ਵਾਈਬ ਆਉਂਦੀ ਆ ਔਰ ਰਾਤੀ ਕ੍ਰੀਏਟੀਵਿਟੀ ਜ਼ਿਆਦਾ ਹੁੰਦੀ ਅਤੇ ਕੋਈ ਡਿਸਟਰਬ ਕਰਨ ਵਾਲਾ ਨਹੀਂ ਹੁੰਦਾ ਰਾਤ ਨੂੰ, ਕੋਈ ਕਿਸੇ ਨੇ ਆਉਣਾ ਨਹੀਂ, ਕੋਈ ਫੋਨ ਨਹੀਂ, ਕੋਈ ਕੁਛ ਨਹੀਂ।
ਹੂੰ। ਕਹਿੰਦੇ ਰਾਤੀ ਕ੍ਰੀਏਟੀਵਿਟੀ ਜ਼ਿਆਦਾ ਹੁੰਦੀ ਹੈ। ਹੂੰ।
ਜਦੋਂ ਵੀ ਮੈਂ ਵਰਕ ਕਰਦਾ ਮਿਊਜ਼ਿਕ 'ਤੇ ਫੋਨ ਮੇਰਾ ਸਾਈਡ 'ਤੇ ਹੀ ਹੁੰਦਾ।
ਹੂੰ।
ਇਸੇ ਕਰਕੇ ਕਈ ਜਣੇ ਮੇਰੇ ਤੋਂ ਡਿਸਟਰਬ ਵੀ ਆ, ਨਾਰਾਜ਼ ਵੀ ਆ ਮੇਰੇ ਕੋਲ ਕਿ ਤੂੰ ਫੋਨ ਨਹੀਂ ਚੱਕਦਾ ਸਾਡੇ ਤੋਂ, ਇਸ ਕਰਕੇ।
ਚਲੋ, ਜ਼ਿੰਦਗੀ 'ਚ ਅੱਗੇ ਵਧਣ ਵਾਸਤੇ ਮਿਹਨਤ ਕਰਨੀ ਪੈਂਦੀ, ਕਈ ਵਾਰ ਸਮਾਂ ਨਹੀਂ ਹੁੰਦਾ ਕਿ ਅਸੀਂ ਕਿਸੇ ਨੂੰ ਨਹੀਂ ਦੇ ਪਾਉਂਦੇ।
ਹਾਂਜੀ।
ਇਹਦੇ ਵਿੱਚ ਨਾਰਾਜ਼ਗੀ ਗਿਲਾ ਤਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਇੱਕ ਦਿਨ ਤੁਸੀਂ ਕੁਝ ਬਣੋਗੇ ਤਾਂ ਫਿਰ ਉਹ ਨਾਰਾਜ਼ਗੀਆਂ ਵੀ ਦੂਰ ਵੀ ਕਰਨੀਆਂ ਸਭ।
ਹਾਂਜੀ। ਹਾਂਜੀ। ਹਾਂਜੀ, ਬਿਲਕੁਲ।
ਤੇ ਸਕੂਲ ਕਾਲਜ ਦੇ ਵਿੱਚ ਵੀ ਪਾਰਟਿਸਿਪੇਟ ਵਗੈਰਾ ਕਰਦੇ ਰਹਿੰਦੇ ਸੀ?
ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ ਬਿਲਕੁਲ। ਸਕੂਲ ਦੇ ਵਿੱਚ ਮੈਂ ਬਹੁਤ ਪਾਰਟੀਸਪੇਸ਼ਨ ਕੀਤੀ। ਮੈਂ ਜਿੱਦਾਂ ਗਾਉਣ ਵਿੱਚ ਵੀ ਅਤੇ ਕਈ ਗਰੁੱਪ Song ਵੀ ਰੈਡੀ ਕਰਾਉਣੇ, ਗਾਉਣਾ ਖੁਦ ਵੀ।
ਹੂੰ।
ਉੱਦਾਂ ਐਕਟਿੰਗ ਵੱਲ ਵੀ ਮੇਰਾ ਬਹੁਤ ਸ਼ੌਂਕ ਹੈ, ਜਿੱਦਾਂ ਮੈਂ ਸਕਿੱਟ ਵਗੈਰਾ ਵੀ ਕਰਦਾ ਹੁੰਦਾ ਸੀ ਸਕੂਲ ਵਿੱਚ।
ਅੱਛਾ, ਐਕਟਿੰਗ ਵੀ ਤੁਸੀਂ ਨਹੀਂ ਛੱਡੀ, ਉਹਦੇ ਵਿੱਚ ਵੀ ਤੁਹਾਡਾ ਹੈ।
ਹਾਂਜੀ।
ਤੇ ਇਨ ਫਿਊਚਰ ਕੁਝ ਐਕਟਿੰਗ ਦੇ ਵਿੱਚ ਵੀ ਹੈ ਕਿ ਤੁਸੀਂ ਐਕਟਿੰਗ ਕੁਝ ਕਰੋਗੇ?
ਹਾਂਜੀ, ਮੈਂ ਇਨ ਫਿਊਚਰ ਆਪਣੇ ਜਿੰਨੇ ਗਾਣੇ ਮੈਂ ਹੁਣ ਆਪ ਹੀ ਐਕਟ ਕਰੂੰਗਾ। ਬਾਕੀ ਜਿੱਦਾਂ ਗਾਣੇ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਜੋ ਹੁੰਦਾ ਵਾ, ਉਸ ਹਿਸਾਬ ਨਾਲ। ਬਾਕੀ ਮੇਰੀ ਪੂਰੀ ਕੋਸ਼ਿਸ਼ ਹੈ ਕਿ ਮੈਂ ਐਕਟਿੰਗ ਵਿੱਚ ਵੀ, ਮਿਊਜ਼ਿਕ ਵਿੱਚ ਵੀ, ਐਜ਼ ਅ ਸਿੰਗਰ ਵੀ।
ਤੇ ਹੁਣ ਕੋਈ ਰੀਸੈਂਟ ਕੁਝ ਕਰ ਰਹੇ ਹੋ ਤੁਸੀਂ?
ਹਾਂਜੀ, ਮੈਂ ਰੀਸੈਂਟ ਹੁਣ ਕਾਫੀ ਪ੍ਰੋਜੈਕਟ ਅੱਛੇ ਆ, ਜਿੱਦਾਂ ਇੱਕ ਮੂਵੀ ਹੈ ਸਰਕਾਰੀ ਖਾਲਸਾ, ਮਹਾਰਾਜਾ ਰਣਜੀਤ ਸਿੰਘ ਜੀ ਦੇ ਉੱਪਰ ਇਹ ਮੂਵੀ ਬਣ ਰਹੀ, ਉਹਦਾ ਸਾਰਾ ਮਿਊਜ਼ਿਕ ਮੈਂ ਕਰ ਰਿਹਾ ਅਤੇ ਬੈਕਗਰਾਊਂਡ ਮਿਊਜ਼ਿਕ ਸਾਰਾ ਮੇਰਾ ਹੈ।
ਹੂੰ। ਜੀ। ਓਕੇ।
ਅਤੇ ਉਹਦੇ ਵਿੱਚ ਕਈ ਮਹਿਨਾਜ਼ ਹਸਤੀਆਂ ਜਿਨ੍ਹਾਂ ਨੇ ਗਾਇਆ ਹੋਇਆ, ਜਿੱਦਾਂ ਕਿ ਨਛੱਤਰ ਗਿੱਲ ਜੀ, ਉਸਤਾਦ ਪ੍ਰਿੰਸ ਸੁਖਦੇਵ ਜੀ ਅਤੇ ਜਸਵੀਰ ਜੱਸੀ ਜੀ, ਰਣਜੀਤ ਬਾਵਾ ਜੀ, ਕਾਫੀ ਅੱਛੇ ਅੱਛੇ ਫਨਕਾਰ ਉਹਦੇ ਵਿੱਚ ਕਰ ਰਹੇ ਨੇ। ਸੋ ਉਹਨਾਂ ਨਾਲ ਮੌਕਾ ਮਿਲ ਰਿਹਾ ਕੰਮ ਕਰਨ ਦਾ।
ਤੇ ਮੈਂ ਸੁਣਿਆ ਕਿ ਤੁਸੀਂ ਹੋਰ ਵੀ ਬਹੁਤ ਸਾਰੇ ਐਸੇ ਫਨਕਾਰ ਹੈ, ਉਹਨਾਂ ਨਾਲ ਕੰਮ ਕਰ ਚੁੱਕੇ ਹੋ ਆਲਰੇਡੀ।
ਹਾਂਜੀ, ਜਿੱਦਾਂ ਮੇਰੇ ਡੈਡ, ਉਹਨਾਂ ਨੇ ਮਤਲਬ ਕਿ ਸ਼ਾਇਦ ਹੀ ਕੋਈ ਬਾਲੀਵੁੱਡ ਦੀ ਕੋਈ ਮਹਿਨਾਜ਼ ਹਸਤੀ ਹੋਵੇ ਜਿਨ੍ਹਾਂ ਨੂੰ ਨਾਲ ਕੀਤਾ ਹੋਵੇ ਰਿਕਾਰਡ, ਲਾਈਕ ਜਿੱਦਾਂ ਸ਼੍ਰੇਆ ਘੋਸ਼ਾਲ ਜੀ, ਰਿਚਾ ਸ਼ਰਮਾ ਜੀ, ਰੀਤੂ ਪਾਠਕ ਜੀ, ਹਰਸ਼ਦੀਪ ਕੌਰ ਜੀ।
ਅੱਛਾ। ਹੂੰ।
ਸੋ ਉਹਨਾਂ ਸਾਰਿਆਂ ਨਾਲ ਹੁਣ ਮੇਰਾ ਉਹਨਾਂ ਰੀਸੈਂਟਲੀ ਇੱਕ ਕੀਤਾ ਸ਼ਬਾਬ ਸਾਬਰੀ ਜੀ ਦੇ ਨਾਲ ਅਤੇ ਮੋਨਾ ਭੱਟ ਜੀ ਦੇ ਨਾਲ, ਸਾਡਾ ਡੈਬਿਊ ਤਿੰਨਾਂ ਦਾ।
ਹੂੰ। ਤੁਹਾਡਾ ਫੇਵਰੇਟ ਸਾਊਂਡ ਟਰੈਕ ਕਿਹੜਾ ਹੈ ਜਿਹੜਾ ਤੁਹਾਨੂੰ ਬਹੁਤ ਵਧੀਆ ਲੱਗਦਾ, ਗਾਣ ਦੇ ਵਿੱਚ ਵੀ ਬਹੁਤ ਵਧੀਆ ਲੱਗਦਾ?
ਮੇਰਾ ਫੇਵਰੇਟ ਸਾਊਂਡ ਟਰੈਕ ਇਹ ਜੀ ਇੱਕ ਕਿੱਸਾ ਆ, ਇੱਕ ਬਹੁਤ ਦਰਦ ਭਰਿਆ ਵੀ ਕਿੱਸਾ ਕਹਿ ਸਕਦੇ ਆ, ਜਿੱਥੋਂ ਮਤਲਬ ਕਿ ਮੇਰੇ ਕਰੀਅਰ ਦੀ ਸ਼ੁਰੂਆਤ ਵੀ ਹੁੰਦੀ ਆ।
ਪਰ ਮੈਂ ਤੁਹਾਨੂੰ ਕਹਾਂ ਕਿ ਤੁਹਾਡੇ ਕਿੱਸੇ ਨੂੰ ਵੀ ਆਪਾਂ ਸੁਣਾਂਗੇ, ਪਰ ਇਸ ਤੋਂ ਪਹਿਲਾਂ ਦਰਸ਼ਕਾਂ ਨੂੰ ਇੱਕ ਵਧੀਆ ਜਿਹਾ ਗੀਤ, ਉਸ ਤੋਂ ਬਾਅਦ ਅਸੀਂ ਤੁਹਾਡਾ ਕਿੱਸਾ ਜ਼ਰੂਰ ਸੁਣਾਂਗੇ।
ਠੀਕ ਹੈ ਜੀ, ਬਿਲਕੁਲ ਬਿਲਕੁਲ।
ਇੱਕ ਪਿਆਰਾ ਜਿਹਾ ਗੀਤ ਦਰਸ਼ਕਾਂ ਲਈ।
ਰਾਂਝਾ ਜੋਗੀੜਾ ਬਣ ਆਇਆ, ਰਾਂਝਾ ਜੋਗੀੜਾ ਬਣ ਆਇਆ। ਰਾਂਝਾ ਜੋਗੀੜਾ ਬਣ ਆਇਆ, ਰਾਂਝਾ ਜੋਗੀੜਾ ਬਣ ਆਇਆ, ਰਾਂਝਾ ਜੋਗੀੜਾ ਬਣ ਆਇਆ, ਰਾਂਝਾ ਜੋਗੀੜਾ ਬਣ ਆਇਆ। ਰਾਂਝਾ ਜੋਗੀ ਮੈਂ ਜੋਗਿਆਣੀ, ਰਾਂਝਾ ਜੋਗੀ ਮੈਂ ਜੋਗਿਆਣੀ, ਉਸ ਦੀ ਖਾਤਰ ਪਰਸਾਂ ਪਾਣੀ, ਉਸ ਦੀ ਖਾਤਰ ਪਰਸਾਂ ਪਾਣੀ, ਐਵੇਂ ਪਿਛਲੀ ਉਮਰ ਵਹਾਈ, ਐਵੇਂ ਪਿਛਲੀ ਉਮਰ ਵਹਾਈ, ਉਸ ਹੁਣ ਮੈਨੂੰ ਭਰਮਾਇਆ, ਰਾਂਝਾ ਜੋਗੀੜਾ ਬਣ ਆਇਆ, ਰਾਂਝਾ ਜੋਗੀੜਾ ਬਣ ਆਇਆ, ਰਾਂਝਾ ਜੋਗੀੜਾ ਬਣ ਆਇਆ, ਰਾਂਝਾ ਜੋਗੀੜਾ ਬਣ ਆਇਆ।
ਕਮਾਲ ਹੈ ਜੀ, ਤੁਸੀਂ ਬਿਲਕੁਲ ਹੀ ਨਾ ਮਗਨ ਮੁਕਤ ਕਰ ਦਿੱਤਾ। ਚਲੋ, ਕਹਿੰਦੇ ਕਿ ਜ਼ਿੰਦਗੀ 'ਚ ਅੱਗੇ ਵਧਣ ਵਾਸਤੇ ਕਈ ਵਾਰ ਸਾਡੀ ਲਾਈਫ ਦੇ ਵਿੱਚ ਐਸੇ ਇਨਸੀਡੈਂਟ ਹੋ ਜਾਂਦੇ ਨੇ ਜੋ ਸਾਨੂੰ ਬਹੁਤ ਕੁਝ ਸਿਖਾ ਜਾਂਦੇ ਨੇ, ਤੇ ਸੁਖਰਾਜ ਵੀ ਸਾਨੂੰ ਇਹੀ ਕੁਝ ਦੱਸ ਰਹੇ ਸੀ ਕਿ ਕਿੱਸਾ ਤੁਹਾਡੇ ਨਾਲ ਹੋਇਆ ਹੈ ਜਿਹਨੇ ਤੁਹਾਡੀ ਕਰੀਅਰ ਸ਼ੁਰੂਆਤ ਕੀਤੀ ਹੈ, ਤੇ ਹੁਣ ਅਸੀਂ ਉਹ ਜਾਣਨਾ ਚਾਹਾਂਗੇ।
ਜੀ ਬਿਲਕੁਲ, ਹਾਂਜੀ। ਜਿੱਦਾਂ ਕਿ ਇੱਕ ਗਾਣਾ ਸੀਗਾ ਮੇਰੇ ਡੈਡ ਦਾ, ਉਹ ਮਤਲਬ ਕਿ ਮੈਂ ਉਹ ਬਚਪਨ ਤੋਂ ਮੈਂ ਉਹ ਸੁਣਦਾ ਆ ਰਿਹਾ।
ਹੂੰ
ਮੇਰੇ ਕੋਲ ਮਤਲਬ ਕਿ ਉਸ ਟਾਈਮ 'ਤੇ ਜਦੋਂ ਕੈਸੇਟਸ ਹੁੰਦੇ ਆ, ਤੇ 24 ਸਾਲ ਪਹਿਲਾਂ ਉਹ ਗਾਣਾ ਇੱਕ ਰਿਲੀਜ਼ ਹੋਣਾ ਸੀਗਾ ਇੱਕ ਕੰਪਨੀ 'ਚੋਂ, ਪਰ ਉਹ ਕਿਸੇ ਵਜ੍ਹਾ ਕਰਕੇ ਰਿਲੀਜ਼ ਨਹੀਂ ਹੋ ਪਾਇਆ।
ਹੂੰ
ਸੋ ਉਸ ਗਾਣੇ ਨੇ ਮਤਲਬ ਕਿ ਉਹ ਗਾਣਾ ਇੱਕ ਤਰ੍ਹਾਂ ਦਾ ਗਵਾਚ ਹੀ ਗਿਆ ਸੀਗਾ, ਜਿਹਨਾਂ ਕੋਲ ਪਿਆ ਸੀ ਉਹਨਾਂ ਕੋਲ ਗਵਾਚ ਗਿਆ ਸੀਗਾ ਗਾਣਾ ਉਹ।
ਹੂੰ
ਮਤਲਬ ਕਿ ਕਈ ਕਈ ਮੈਟਰ ਹੁੰਦੇ, ਕਈ ਵੇਲੇ ਗਵਾਚ ਜਾਂਦੀ ਚੀਜ਼।
ਗੋ ਜੀ।
ਸੋ ਉਸ ਗਾਣੇ ਨੇ ਮੈਨੂੰ ਗਾਉਣਾ ਸਿਖਾਇਆ, ਉਸ ਗਾਣੇ ਨੇ ਮੈਨੂੰ ਮਿਊਜ਼ਿਕ ਕਰਨਾ ਸਿਖਾਇਆ, ਉਸ ਗਾਣੇ ਦੀ ਬਦੌਲਤ ਮੈਂ ਹਾਰਮੋਨੀਅਮ ਪਲੇ ਕਰ ਸਕਦਾ ਉਸ ਗਾਣੇ ਦੀ ਬਦੌਲਤ। ਸੋ ਉਹ ਜਿੱਦਾਂ ਕਿ ਹੁਣ ਮੇਰੇ ਤਾਇਆ ਜੀ, ਮੈਂ ਤਾਂ ਉਹਨਾਂ ਨੂੰ ਤਾਇਆ ਜੀ ਕਹਿੰਦਾ, ਸਰਦਾਰ ਇੰਦਰਜੀਤ ਸਿੰਘ ਬੈਂਸ ਜੀ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਮੈਨੂੰ ਇੱਕ ਇਹ ਤੋਹਫ਼ਾ ਦਿੱਤਾ ਦੁਬਾਰਾ। ਮਤਲਬ ਕਿ ਇਹ ਗਾਣਾ ਮੈਨੂੰ ਇੱਕ ਵਰਦਾਨ ਦੇ ਰੂਪ ਵਿੱਚ ਮਿਲਿਆ।
ਅੱਛਾ, ਗਾਣਾ ਮਤਲਬ ਮਿਲ ਗਿਆ ਦੁਬਾਰਾ ਤੁਹਾਨੂੰ, ਮਿਲ ਗਿਆ ਵਾ।
ਹਾਂਜੀ ਹਾਂਜੀ, ਮਿਲ ਗਿਆ। ਬੜੀ ਮੈਂ ਉਹੀ ਤੁਹਾਨੂੰ ਦੱਸਣ ਲੱਗਾ, ਬੜੀ ਮਿਹਨਤ ਮੁਸ਼ੱਕਤ ਤੋਂ ਬਾਅਦ ਗਾਣਾ ਮਿਲਿਆ।
ਹਾਂ,
ਹੁਣ ਜਿੱਦਾਂ ਕਿ ਅਸੀਂ ਜਦੋਂ ਗਏ ਉਹਨਾਂ ਦੇ ਘਰੇ, ਇੰਦਰਜੀਤ ਸਿੰਘ ਬੈਂਸ ਜੀ ਦੇ ਘਰੇ ਗਏ, ਸੋ ਉੱਥੇ ਜਿੱਦਾਂ ਉਹਨਾਂ ਨੇ ਕਿਹਾ ਕਿ ਮੇਰਾ ਸਾਰਾ ਮੈਟਰ ਜਿਹੜਾ ਪੁਰਾਣਾ ਉਹ ਅਸੀਂ ਹੁਣ ਲੱਭਣ ਲੱਗੇ ਅਤੇ ਸ਼ਾਇਦ ਉਹ ਕਵਾਲੀ ਵੀ ਲੱਭ ਜਾਵੇ, ਹੈ ਨਾ।
ਹੂੰ ਹੂੰ ਹੂੰ
ਸੋ ਮੈਂ ਤਾਂ ਜਿੱਦਾਂ ਹੀ ਘਰੋਂ ਮੈਂ ਨਿਕਲਿਆ ਛੇਤੀ ਛੇਤੀ ਮੈਂ ਪਹੁੰਚਿਆ ਉੱਥੇ।
ਹੂੰ
ਉੱਥੇ ਜਿੰਨਾ ਵੀ ਮੈਟਰ ਸੀ ਸਾਰਾ ਇਕੱਠਾ ਕਰਕੇ ਮੈਂ ਆਪਣੇ ਘਰ ਲਿਆਂਦਾ, ਉਹ ਵੀ ਮੇਰੇ ਨਾਲ ਹੀ ਆਏ।
ਹੂੰ
ਅਤੇ ਤੁਸੀਂ ਯਕੀਨ ਕਰਿਓ, ਪੂਰਾ ਪੂਰਾ ਕੈਸੇਟ ਛਾਣ ਮਾਰੀਆਂ ਸੀ, ਪੂਰੀਆਂ CD ਛਾਣ ਮਾਰੀਆਂ।
ਹੂੰ
ਤੁਸੀਂ ਯਕੀਨ ਕਰੋ, 1995 ਦੀ ਹਾਰਡ ਡਿਸਕ, ਉਹ ਵੀ ਅਸੀਂ ਇੱਕ ਨਵਾਂ ਕੰਪਿਊਟਰ ਲੈ ਕੇ ਆਂਦਾ ਜਿਹਦੇ ਵਿੱਚ ਉਹ ਪੁਰਾਣੀਆਂ ਲੱਗ ਸਕਣ।
ਹੂੰ ਲੱਗ ਸਕਣ।
ਉਸ ਜਦੋਂ ਔਨ ਕੀਤਾ, ਸਾਰੀਆਂ ਕਰਪਟਡ।
ਹੂੰ।
ਅਤੇ ਉਹ ਇੱਕ ਦਿਲ ਟੁੱਟ, ਮਤਲਬ ਹਾਲੇ ਵੀ ਹੌਸਲਾ ਸੀਗਾ, ਦਿਲ ਤੇ ਟੁੱਟ ਗਿਆ ਸੀ ਪਰ ਹਾਲੇ ਵੀ ਹੌਸਲਾ ਸੀਗਾ ਕਿ ਹੁਣ ਮਿਲੂਗੀ, ਕਿਉਂਕਿ ਇੱਕ CD ਦਾ ਬੈਗ ਪਿਆ ਹੋਇਆ ਸੀ ਹਾਲੇ ਵੀ ਇੱਕ।
ਦਿਲ ਟੁੱਟ ਗਿਆ ਨਾ ਉਦੋਂ ਤਾਂ? ਬੁਰਾ ਲੱਗ ਹਾਂ। ਹੂੰ ਹੂੰ
ਅਤੇ ਸਾਰੀਆਂ CDs ਵਿੱਚ ਆਪਾਂ ਗਾਣੇ ਸੁਣੀ ਗਏ, ਸੁਣੀ ਗਏ, ਸੁਣੀ ਗਏ ਮੇਰੇ ਲੈਪਟੋਪ ਵਿੱਚ।
ਹੂੰ
ਅਤੇ CDs ਵਿੱਚ ਇੱਕ ਲਾਸਟ ਵਿੱਚ ਇੱਕ CD ਬਚ ਗਈ ਸੀ, ਇੱਕ ਲਾਸਟ ਜਿਹਦੇ ਵਿੱਚ 10 ਗਾਣੇ ਸੀਗੇ।
ਹੂੰ
ਅਤੇ ਉਹਦੇ ਵਿੱਚ ਜਿੱਦਾਂ ਕਿ 10 ਗਾਣੇ ਸੀ ਅਤੇ 9 ਗਾਣੇ ਪੂਰੇ ਹੋ ਗਏ।
ਹੂੰ
ਮਤਲਬ ਕਿ ਮੇਰਾ ਐਕਸਾਈਟਮੈਂਟ ਵਧੀ ਗਈ ਕਿ ਜੇ ਹੁਣ ਨਾ ਆਇਆ ਤਾਂ ਮੇਰਾ ਦਿਲ ਟੁੱਟ ਜਾਣਾ, ਹੈ ਨਾ।
ਹੂੰ
ਅਤੇ ਤੁਸੀਂ ਯਕੀਨ ਕਰਿਓ, ਜਦੋਂ 10ਵਾਂ ਗਾਣਾ ਵੱਜਾ ਨਾ ਉਹ ਕਵਾਲੀ, ਅਤੇ ਜਦੋਂ ਮੈਂ ਉਹ ਸੁਣਿਆ ਤਾਂ ਮੈਂ ਆਪਣੀ ਜ਼ਿੰਦਗੀ 'ਚ ਇੰਨਾ ਕਦੀ ਨਹੀਂ ਰੋਇਆ ਅਤੇ ਜਿੰਨਾ ਉਦੋਂ ਰੋਇਆ।
ਹੂੰ ਹੂੰ।
ਇੰਨੀ ਐਕਸਾਈਟਮੈਂਟ ਸੀ। ਇੱਕ ਉਹ ਗਾਣਾ ਮੈਨੂੰ ਵਰਦਾਨ ਦੇ ਰੂਪ ਵਿੱਚ ਮਿਲਿਆ ਅਤੇ ਮੈਂ ਇਸ ਗਾਣੇ ਪਿੱਛੇ ਆਪਣੀ, ਮਤਲਬ ਕਿ ਮੈਂ ਰੋਟੀ ਤੱਕ ਵੀ ਛੱਡਤੀ ਸੀ ਕਿ ਮੈਨੂੰ ਇਹ ਗਾਣਾ ਹੀ ਚਾਹੀਦਾ ਬਸ।
ਅੱਛਾ, ਤੇ ਇਹ ਗਾਣਾ ਤੁਹਾਨੂੰ ਆਂਦਾ, ਹੁਣ ਵੀ ਆਂਦਾ ਹੋਏਗਾ ਫਿਰ?
ਨਹੀਂ, ਮੈਂ ਸੁਣਾਉਂਦਾ ਤੁਹਾਨੂੰ।
ਤੇ ਹਾਂਜੀ ਹਾਂਜੀ, ਹੁਣ ਆਪਾਂ ਜ਼ਰੂਰ ਸੁਣਨਾ ਚਾਹਾਂਗੇ। ਇੰਨਾ ਵੱਡਾ ਕਿੱਸਾ ਆਪਾਂ ਗੀਤ ਦਾ ਸੁਣਿਆ ਤੇ ਗੀਤ ਨਾ ਸੁਣਿਆ ਐਸਾ ਹੋ ਨਹੀਂ ਸਕਦਾ। ਤੇ ਹੁਣ ਗੀਤ ਸਾਨੂੰ ਜ਼ਰੂਰ ਸੁਣਾਓ।
ਬਿਲਕੁਲ ਬਿਲਕੁਲ। ਸ ਗ ਮ ਦ ਮ ਗ ਸ ਨੀ ਧ ਨੀ ਸ ਨੀ ਧ ਮ ਗ ਮ ਧ ਮ ਗ ਮ ਗ ਸ ਨੀ ਧ ਨੀ ਸ ਗ ਮ ਧ ਨੀ ਧ ਨੀ ਸ ਸ ਗ ਮ ਧ ਮ ਗ ਸ ਨੀ ਧ ਨੀ ਸ ਨੀ ਧ ਮ ਗ ਮ ਧ ਮ ਗ ਮ ਗ ਸ ਨੀ ਧ ਨੀ ਸ ਗ ਮ ਧ ਨੀ ਧ ਨੀ ਸ। ਤੇਰੇ ਗਮ ਲੱਗ ਜਾਵਣ ਮੈਨੂੰ ਤਾਂ ਤੇਰਾ ਵਾਲ ਵਿੰਗਾ ਨਾ ਹੋਵੇ। ਦੁਨੀਆ ਦੇ ਵਿੱਚ ਹੱਸਦਾ ਆਇਓ ਤਾਂ ਦਿਲ ਅੰਦਰੋਂ ਅੰਦਰੀ ਰੋਵੇ। ਆਸ਼ਿਕ ਦਾ ਦਿਲ ਸ਼ੀਸ਼ੇ ਵਰਗਾ ਤੇ ਲੱਗੇ ਠੇਸ ਤੇ ਟੁੱਟ ਖਲੋਵੇ। ਮਨਜ਼ੂਰ ਮੀਆਂ, ਮਨਜ਼ੂਰ ਮੀਆਂ ਉਹਦਾ ਜੀਣਾ ਕੀ ਏ, ਤਾਂ ਜਿਹਦਾ ਦਰਦੀ ਕੋਈ ਨਾ ਹੋਵੇ। ਸੋ ਕਿੱਦਾਂ ਗਿਆ? ਕੱਲੀ ਛੱਡ ਕੇ ਨਾ ਜਾ ਪਾਵਾਂ ਹਾੜਾ ਤੇਰਾ, ਕੱਲੀ ਛੱਡ ਕੇ ਨਾ ਜਾ ਪਾਵਾਂ ਹਾੜਾ ਤੇਰਾ, ਵੇ ਮੈਨੂੰ ਹਰਦਮ ਉਡੀਕਾਂ ਤੇਰੀਆਂ ਨੇ, ਕੱਲੀ ਛੱਡ ਕੇ ਨਾ ਜਾ। ਪਾਵਾਂ ਹਾੜਾ ਤੇਰਾ ਵੇ ਮੈਨੂੰ ਹਰਦਮ ਉਡੀਕਾਂ ਤੇਰੀਆਂ ਨੇ, ਕੱਲੀ ਛੱਡ ਕੇ ਨਾ ਜਾ।
ਇਹ ਬਿਲਕੁਲ ਵੀ ਝੂਠ ਨਹੀਂ ਸੀ ਕਿ ਇਸ ਗਾਣੇ ਵਿੱਚ ਕੁਝ ਨਹੀਂ ਹੈ। ਇਹ ਗਾਣੇ ਦੇ ਵਿੱਚ ਬਹੁਤ ਦਰਦ, ਬਹੁਤ ਇਮੋਸ਼ਨਸ ਨੇ, ਮੈਂ ਪਰਸਨਲੀ ਫੀਲ ਕੀਤੇ ਨੇ। ਬਹੁਤ ਸੋਹਣਾ ਗਾਣਾ ਹੈ, thank God ਇਹ ਗਾਣਾ ਲੱਭ ਗਿਆ।
ਜੀ ਬਿਲਕੁਲ।
ਕੋਈ ਐਸਾ ਵੀ ਕੋਈ ਹੈ ਤੁਹਾਡਾ ਆਈਡੀਅਲ ਜਾਂ ਫਿਰ ਕੋਈ ਐਸਾ ਮਿਊਜ਼ੀਸ਼ੀਅਨ ਜਿਸ ਨੂੰ ਤੁਸੀਂ ਫੋਲੋ ਕਰਦੇ ਹੋ?
ਜੀ ਬਿਲਕੁਲ ਬਿਲਕੁਲ ਬਿਲਕੁਲ।
ਕਿਸ ਨੂੰ ਫੋਲੋ ਕਰਦੇ ਹੋ?
ਮੈਂ ਹਾਰਮੋਨੀਅਮ ਜੇ ਕਿਸੇ ਦਾ, ਜੇ ਮੈਂ ਪ੍ਰੋਗਰਾਮਿੰਗ ਕਿਸੇ ਨੂੰ ਸੁਣਨਾ ਪਸੰਦ ਕਰਦਾ ਤਾਂ ਪਾਕਿਸਤਾਨ ਵਿੱਚੋਂ ਉਸਤਾਦ ਇਮਰਾਨ ਅਖਤਰ ਖਾਨ ਸਾਹਿਬ ਜੀ ਨੇ।
ਜੀ।
ਸੋ ਜਿਨ੍ਹਾਂ ਦਾ ਮੈਂ ਹਾਰਮੋਨੀਅਮ ਜ਼ਿਆਦਾ ਸੁਣਦਾ, ਉਹਨਾਂ ਤੋਂ ਇੰਸਪਾਇਰ ਹੋ ਕੇ ਕੁਛ ਕੋਸ਼ਿਸ਼ ਕਰੀਦੀ ਵਜਾਉਣ ਦੀ। ਉਹਨਾਂ ਤੋਂ, ਉਹਨਾਂ ਵਰਗਾ ਤਾਂ ਚਲੋ ਨਹੀਂ ਵਜਾ ਸਕਦੇ, ਉਹਨਾਂ ਤੋਂ ਇੰਸਪਾਇਰ ਹੋ ਕੇ ਵਜਾਉਣ ਦੀ ਕੋਸ਼ਿਸ਼ ਕਰੀਦੀ ਹੈ।
ਹੂੰ ਹੂੰ
ਸੋ ਫੇਵਰੇਟ ਮੇਰੇ ਪੰਜਾਬੀ ਇੰਡਸਟਰੀ ਵਿੱਚੋਂ ਮੇਰੇ ਕਲਾਕਾਰ ਨੇ, ਸਭ ਤੋਂ ਪਹਿਲਾਂ ਤਾਂ ਮੈਂ ਡਾਕਟਰ ਸਤਿੰਦਰ ਸਰਤਾਜ ਜੀ ਦਾ, ਮੈਂ ਉਹਨਾਂ ਨੂੰ ਬਹੁਤ ਸੁਣਦਾ।
ਹੂੰ
ਸੋ ਓਬਵੀਅਸਲੀ ਡੈਡ ਉਸਤਾਦ ਪ੍ਰਿੰਸ ਸੁਖਦੇਵ ਜੀ ਹੈ ਨਾ, ਅਤੇ ਅਮਰਿੰਦਰ ਗਿੱਲ ਜੀ ਨੂੰ ਮੈਂ ਬਹੁਤ ਪਸੰਦ ਕਰਦਾ।
ਹੂੰ।
ਹਾਂਜੀ।
ਤੇ ਸਭ ਤੋਂ ਜ਼ਿਆਦਾ ਸਪੋਰਟ ਫਿਰ ਕੌਣ ਕਰਦਾ, ਡੈਡੀ?
ਸਪੋਰਟ ਸਪੋਰਟ ਸਾਰੇ ਕਰਦੇ ਜ਼ਿਆਦਾਤਰ, ਜਿੱਦਾਂ ਕਿ ਡੈਡ ਤੇ ਕਰਦੇ ਕਰਦੇ ਮੋਮ, ਜਿੱਦਾਂ ਮੈਂ ਹੁਣ ਪਾਪਾ ਮੈਨੂੰ ਕੁਛ ਸਿਖਾ ਰਹੇ ਆ, ਸੋ ਫਾਈਨਲ ਟੱਚ ਜਿਹੜਾ ਮੰਮਾ ਨੇ ਮੈਨੂੰ ਆ ਕੇ ਦੇਣਾ ਹੁੰਦਾ ਕਿ ਪਾਪਾ ਨੇ ਇਹ ਕਹਿਣਾ ਕਿ ਜੋ ਵੀ ਹੁਣੀ ਤਿਆਰ ਕੀਤਾ, ਮਤਲਬ ਪਾਪਾ ਮੰਮਾ ਨੇ ਸੁਣਨਾ ਹੁੰਦਾ ਲਾਸਟ ਵਿੱਚ ਆ ਕੇ ਇੱਕ।
ਸਾਰੇ? ਹੂੰ ਹੂੰ ਹੂੰ, ਇੱਕ ਫਾਈਨਲ ਜਿਹੜਾ ਕਰਨਾ।
ਹਾਂਜੀ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਮੈਂ ਆਪਣੇ ਪਾਪਾ ਸਾਹਮਣੇ ਚਲੋ ਕਹਿੰਦੇ ਨੇ, ਪਾਪਾ ਸਾਹਮਣੇ ਗਾ ਲੈਂਦਾ ਮੈਂ, ਪਰ ਮੰਮਾ ਸਾਹਮਣੇ ਮੇਰੇ ਤੋਂ ਬਿਲਕੁਲ ਨਹੀਂ ਗਾਇਆ ਜਾਂਦਾ।
ਅੱਛਾ, ਤੁਸੀਂ ਮਤਲਬ ਸ਼ਾਇਰ ਵੀ ਹੋ ਥੋੜਾ ਬਹੁਤ?
ਸ਼ਾਇਦ, ਹਾਂਜੀ।
ਅੱਛਾ, ਮਾਂ ਸਾਹਮਣੇ ਤਾਂ ਗਾਇਆ ਜਾ ਸਕਦਾ ਹੈ, ਕਿਉਂਕਿ ਮਾਂ ਲਈ ਵੀ ਆਪਾਂ ਗੀਤ ਕਿੰਨੇ ਬੜੇ ਗਾਉਂਦੇ ਆ।
ਨਹੀਂ, ਮੰਮਾ ਦਾ ਹੁਣ ਜਿੱਦਾਂ ਇੱਦਾਂ ਕਿ ਕਿੰਨੇ ਚਿਰ ਤੋਂ ਸੁਣਦੇ ਆ ਰਹੇ ਆ, ਹੁਣ ਰਸੋਈ 'ਚ ਜਦੋਂ ਕੰਮ ਕਰਨਾ ਆ ਹੈ ਨਾ, ਕੁਝ ਖਾਣਾ ਵਗੈਰਾ ਬਣਾਉਣਾ ਤੇ ਸੁਣੀ ਜਾਣਾ ਸੁਣੀ ਜਾਣਾ, ਤੇ ਇੰਨਾ ਕੁ ਐਕਸਪੀਰੀਅੰਸ ਹੋ ਗਿਆ ਕਿ ਉਹ ਦੱਸ ਸਕਦੇ ਆ ਕਿ ਇੱਥੋਂ ਤੂੰ ਸਹੀ ਹੈ, ਇੱਥੋਂ ਤੂੰ ਗਲਤ ਹੈ।
ਹੂੰ ਹੂੰ, ਇੱਥੇ ਤਾਂ ਗਲਤ ਹੈ, ਇੰਨਾ ਤਾਂ ਪਤਾ ਲੱਗ ਜਾਂਦਾ ਹੈਗਾ।
ਹਾਂਜੀ ਬਿਲਕੁਲ, ਪਹਿਲਾ ਗੁਰੂ ਮੇਰਾ ਮਾਂ। ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ।
ਮਾਂ ਸਭ ਕੁਝ ਸਿਖਾਉਂਦੀ ਹੈ, ਉਸ ਤੋਂ ਬਾਅਦ ਸਭ ਕੁਝ ਸ਼ੁਰੂਆਤ ਹੁੰਦੀ ਹੈ, ਕਿਉਂਕਿ ਮਾਂ-ਬਾਪ ਦਾ ਸਪੋਰਟ ਤਾਂ ਬਹੁਤ ਜ਼ਰੂਰੀ ਜ਼ਿੰਦਗੀ ਦੇ ਵਿੱਚ।
ਹਾਂਜੀ ਹਾਂਜੀ
ਸੁਪਨਾ ਸਾਡਾ ਅਧੂਰਾ ਕਈ ਵਾਰ ਪੂਰਾ ਵੀ ਹੋ ਜਾਏ ਨਾ, ਫਿਰ ਅਧੂਰਾ ਰਹਿ ਜਾਂਦਾ ਜੇ ਮਾਂ-ਬਾਪ ਦਾ ਸਾਥ ਨਾ ਹੋਵੇ ਤਾਂ। ਤੇ ਮਾਂ-ਬਾਪ ਦਾ ਸਾਥ ਤਾਂ ਲੋੜ ਹੈ ਬਹੁਤ ਜ਼ਿਆਦਾ।
ਬਿਲਕੁਲ ਜੀ ਬਿਲਕੁਲ। ਮਾਂ ਬਾਪ ਵੱਲੋਂ ਪੂਰੀ ਹੈ ਨਾ।
ਲਾਈਵ ਪਰਫਾਰਮੈਂਸ ਕਦੇ ਦਿੱਤੀ ਲਾਈਫ 'ਚ?
ਲਾਈਵ ਪਰਫੋਰਮੈਂਸ, ਹਾਂਜੀ, ਮੈਂ ਆਪਣੇ ਡੈਡ ਨਾਲ ਹੀ ਬਹੁਤ ਵਾਰੀ ਐਜ਼ ਏ, ਮਤਲਬ ਕਿ ਉਹਨਾਂ ਨੇ ਮੈਨੂੰ ਇੰਟਰੋਡਿਊਸ ਕੀਤਾ ਜਿੰਨੀ ਵਾਰ ਵੀ ਕੀਤਾ ਸਟੇਜ 'ਤੇ, ਉਹਨਾਂ ਨਾਲ ਹੀ ਮੈਂ ਬਹੁਤ ਗੁੱਡ ਐਕਸਪੀਰੀਅੰਸ ਰਿਹਾ, ਬਹੁਤ ਕੁਝ ਸਿੱਖਣ ਨੂੰ ਮਿਲਿਆ, ਬਹੁਤ ਕੁਝ।
ਹੂੰ। ਤੇ ਹੁਣ ਤੁਹਾਨੂੰ ਲਾਈਵ ਪਰਫਾਰਮੈਂਸ ਜ਼ਿਆਦਾ ਵਧੀਆ ਲੱਗਦੀ ਕਿ ਸਟੂਡੀਓ ਪਰਫਾਰਮੈਂਸ ਜ਼ਿਆਦਾ ਵਧੀਆ ਲੱਗਦੀ ਹੈ?
ਨਹੀਂ, ਦੋਨੇ ਅੱਛੀਆਂ, ਦੋਨੋਂ ਅੱਛੀਆਂ, ਦੋਨੋਂ ਅੱਛੀਆਂ।
ਦੋਨੋਂ ਅੱਛੀਆਂ ਨੇ ਆਪਣੇ ਵੱਲੋਂ।
ਸਟੂਡੀਓ ਪਰਫੋਰਮੈਂਸ ਵੀ ਅੱਛੀ ਹੈ। ਸਟੂਡੀਓ ਪਰਫੋਰਮੈਂਸ ਵਿੱਚ ਇਹ ਹੁੰਦਾ ਕਿ ਆਪਾਂ ਰੀਟੇਕ ਕਰ ਸਕਦੇ ਹਾਂ, ਦੁਬਾਰਾ ਕਰ ਸਕਦੇ ਹਾਂ, ਹੈ ਨਾ।
ਹੂੰ
ਜਦੋਂ ਨਹੀਂ ਮੂਡ ਆ ਉਦੋਂ ਨਹੀਂ ਕਰ ਸਕਦੇ, ਜਦੋਂ ਮੂਡ ਆ ਉਦੋਂ। ਬੇਸਿਕਲੀ ਗਾਣਾ ਜਿਹੜਾ ਮੂਡ 'ਤੇ ਡਿਪੈਂਡ ਹੈ, ਹੈ ਨਾ।
ਹੂੰ
ਆਪਾਂ ਜ਼ਬਰਦਸਤੀ ਕਿਸੇ ਗਾਣੇ ਨੂੰ ਆਪਾਂ ਕਰ ਨਹੀਂ ਸਕਦੇ। ਹੁਣ ਜਿੱਦਾਂ ਮੇਰਾ ਮਿਊਜ਼ਿਕ ਪ੍ਰੋਡਕਸ਼ਨ ਦਾ ਆ, ਹੈ ਨਾ, ਮੈਂ ਮਿਊਜ਼ਿਕ ਜਦੋਂ ਬਣਾਉਂਦਾ ਕਿਸੇ ਮੂਵੀ ਦਾ ਜਾਂ ਹੁਣ ਉਹਦੇ ਵਾਸਤੇ ਪ੍ਰੋਪਰ ਇੱਕ ਮਾਈਂਡ ਚਾਹੀਦਾ, ਕੰਸੰਟਰੇਸ਼ਨ ਚਾਹੀਦੀ ਆ।
ਹੂੰ ਹੂੰ
ਹੁਣ ਕਈ ਇਸ ਕਰਕੇ ਮੇਰੇ ਕੋਲ ਕਈ ਵਾਰ ਮੈਂ ਜਦੋਂ ਮੈਂ ਕੰਮ ਕਰਦਾ ਹੁੰਦਾ, ਮੇਰਾ ਫੋਨ ਸਾਈਡ 'ਤੇ ਪਿਆ ਹੁੰਦਾ ਜਾਂ ਮੇਰੇ ਡਰੋਅ ਵਿੱਚ ਮੈਂ ਫੋਨ ਸਾਇਲੈਂਟ ਕਰਕੇ ਰੱਖ ਦਿੰਦਾ, ਕਿਉਂਕਿ ਕੰਮ ਵੇਲੇ ਕੋਈ ਹੈ ਨਾ ਉੱਦਾਂ ਦਾ ਡਿਸਟਰਬੈਂਸ ਨਾ ਹੋਵੇ।
ਹੂੰ। ਡਿਸਟਰਬੈਂਸ ਨਹੀਂ ਚਾਹੀਦੀ ਹੁੰਦੀ। ਤੇ ਤੁਸੀਂ ਹੁਣ ਆਪਣਾ ਕਿਹੜਾ ਅਗਲਾ ਫੇਵਰੇਟ ਟਰੈਕ ਸਾਨੂੰ ਸੁਣਾਉਣਾ ਚਾਹੋਗੇ?
ਅਗਲਾ ਟਰੈਕ ਮੇਰਾ ਜਿਹੜਾ ਆਉਣ ਵਾਲਾ ਕਿ ਮੈਂ ਉਹ ਦੱਸਣਾ?
ਜਿਹੜਾ ਤੁਹਾਨੂੰ ਫੇਵਰੇਟ ਹੋਵੇ, ਤੁਹਾਡਾ ਵਧੀਆ ਹੋਵੇ ਜਾਂ ਆਉਣ ਵਾਲਾ ਦਰਸ਼ਕਾਂ ਨੂੰ ਸੁਣਾਉਣਾ ਚਾਹੁੰਦੇ ਹੋ, ਉਹ ਸੁਣਾ ਦਿਓ।
ਮੈਂ ਆਪਣਾ ਫੇਵਰੇਟ ਟਰੈਕ ਸੁਣਾਵਾਂਗਾ, ਮੇਰੇ ਡੈਡ ਦੀ ਕੰਪੋਜੀਸ਼ਨ ਆ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਸੋ ਇਹ ਇੱਕ ਬਹੁਤ ਹੀ ਜਿਹਨੇ ਲਿਖਿਆ ਹੈ ਬਾ ਕਮਾਲ, ਸ਼੍ਰੀ ਰਾਮ ਸ਼ਰਨ ਜੋਸ਼ੀਲਾ ਜੀ, ਬਾ ਕਮਾਲ ਉਹਨਾਂ ਨੇ ਇਸ ਚੀਜ਼ ਨੂੰ ਲਿਖਿਆ, ਇਸ ਗਾਣੇ ਨੂੰ, ਇਸ ਗੀਤ ਨੂੰ ਲਿਖਿਆ। ਸੋ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਿਹਾ।
ਹਾਂਜੀ, ਸ਼ੋਰ।
ਇਸ਼ਕ ਬੁੱਢਾ ਨਹੀਂ ਹੁੰਦਾ, ਸਦਾ ਰਹਿੰਦਾ ਏ ਜਵਾਨ। ਕਈ ਰੁੱਤਾਂ ਲੰਘ ਗਈਆਂ, ਕਈ ਬਦਲੇ ਜਹਾਨ। ਇਸ਼ਕ ਬੁੱਢਾ ਨਹੀਂ ਹੁੰਦਾ, ਸਦਾ ਰਹਿੰਦਾ ਏ ਜਵਾਨ। ਕਈ ਰੁੱਤਾਂ ਲੰਘ ਗਈਆਂ, ਕਈ ਬਦਲੇ ਜਹਾਨ। ਇਸ਼ਕ ਬੁੱਢਾ ਨਹੀਂ ਹੁੰਦਾ। ਜਿੱਦਾਂ ਅੱਗ ਵਿੱਚ ਸੋਨੇ ਨੂੰ ਨਖਾਰ ਚੜ੍ਹਦਾ, ਸੂਲੀ ਤੱਕ ਮਨਸੂਰ ਨੂੰ ਖੁਮਾਰ ਚੜ੍ਹਦਾ। ਜਿੱਦਾਂ ਅੱਗ ਵਿੱਚ ਸੋਨੇ ਨੂੰ ਨਖਾਰ ਚੜ੍ਹਦਾ, ਸੂਲੀ ਤੱਕ ਮਨਸੂਰ ਨੂੰ ਖੁਮਾਰ ਚੜ੍ਹਦਾ। ਚਾਕ ਹੁਸਨ ਦੀ ਚਾਤ ਵਿੱਚ ਕੰਨ ਪੜਵਾਉਂਦੇ, ਭਾਵੇਂ ਤੋੜ ਨਹੀਂ ਉਹ ਕਿਸੇ ਦਾ ਪਿਆਰ ਚੜ੍ਹਦਾ। ਆਸ਼ਿਕ ਰੱਖਦੇ ਨੇ ਅੱਖਾਂ, ਆਸ਼ਿਕ ਰੱਖਦੇ ਨੇ ਅੱਖਾਂ ਸਦਾ ਲਾ ਕੇ ਉੱਤੇ ਸਾਂ। ਕਈ ਰੁੱਤਾਂ ਲੰਘ ਗਈਆਂ, ਕਈ ਬਦਲੇ ਜਹਾਨ। ਇਸ਼ਕ ਬੁੱਢਾ ਨਹੀਂ ਹੁੰਦਾ, ਸਦਾ ਰਹਿੰਦਾ ਏ ਜਵਾਨ। ਕਈ ਰੁੱਤਾਂ ਲੰਘ ਗਈਆਂ, ਕਈ ਬਦਲੇ ਜਹਾਨ। ਇਸ਼ਕ ਬੁੱਢਾ ਨਹੀਂ ਹੁੰਦਾ।
ਬਹੁਤ ਵਧੀਆ ਤੁਹਾਡੀ ਗਾਇਕੀ ਔਰ ਬਹੁਤ ਵਧੀਆ ਲਿਰਿਕਸ ਵੀ ਸੀਗੇ।
ਜੀ ਬਿਲਕੁਲ ਬਿਲਕੁਲ।
ਬਹੁਤ ਅੱਛਾ ਲੱਗਿਆ ਸੁਣ ਕੇ। ਤੇ ਕਿਵੇਂ ਹੁਣ ਤੁਹਾਨੂੰ ਅੱਗੇ ਜਿੱਦਾਂ ਤੁਸੀਂ ਲਾਈਫ 'ਚ ਤੁਸੀਂ ਕਿਹਾ ਕਿ ਮੈਂ ਬਹੁਤ ਸਾਰੇ ਫਨਕਾਰ ਨਾਲ ਕੰਮ ਕੀਤਾ ਹਨਾ, ਉਹਨਾਂ ਨੂੰ ਮਿਲੇ ਤੁਸੀਂ, ਕਦੇ ਇੱਦਾਂ ਹੋਇਆ ਕਿਸੇ ਨੇ ਲਾਈਫ ਦੇ ਵਿੱਚ ਕੋਈ ਤੁਹਾਨੂੰ ਇੱਕ ਐਡਵਾਈਸ ਦਿੱਤੀ ਹੋਵੇ ਜਾਂ ਸਲਾਹ ਦਿੱਤੀ ਹੋਵੇ, ਤੁਹਾਨੂੰ ਅੱਜ ਤੱਕ ਨਾ ਭੁੱਲਦੀ ਹੋਵੇ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ, ਮੇਰੇ ਡੈਡੀ ਸੀ।
ਹੈ ਕੋਈ ਇੱਦਾਂ ਦਾ? ਅੱਛਾ, ਡੈਡੀ ਨੇ।
ਹਾਂਜੀ, ਉਹਨਾਂ ਨਾਲ ਕੰਮ ਕਰਕੇ ਤੇ ਓਬਵੀਅਸਲੀ ਬਹੁਤ ਮਜ਼ਾ ਆਉਂਦਾ, ਬਹੁਤ ਕੁਝ ਸਿੱਖਣ ਨੂੰ ਮਿਲਦਾ ਉਹਨਾਂ ਕੋਲੋਂ, ਲਾਈਕ ਨਵੀਆਂ ਕੰਪੋਜੀਸ਼ਨਸ, ਨਵੀਂ ਆਈਡੀਏ ਹੈ ਨਾ, ਉਹ ਇੱਕ ਨਵੀਂ ਕ੍ਰੀਏਟੀਵਿਟੀ ਵਿੱਚ ਕਰਨ ਦਾ ਮੌਕਾ ਮਿਲਦਾ ਹੈ ਨਾ, ਅਤੇ ਉਹਨਾਂ ਕੋਲੋਂ ਬਹੁਤ ਸਿੱਖਣ ਦਾ।
ਹੂੰ
ਉਹਨਾਂ ਨੇ ਮੈਨੂੰ ਇਹੀ ਸਿਖਾਇਆ ਕਿ ਬੇਟੇ ਰਿਆਜ਼ ਕਰੋ ਬਸ ਜਿੰਨਾ ਕਰ ਹੁੰਦਾ, ਮਿਹਨਤ ਕਰੋ, ਆਪਣੇ ਕੰਮ ਪ੍ਰਤੀ ਇਮਾਨਦਾਰ ਰਹੋ, ਡੈਡੀਕੇਟ ਰਹੋ ਆਪਣੇ ਕੰਮ ਪ੍ਰਤੀ, ਅਤੇ ਤੁਸੀਂ ਬਿਲਕੁਲ ਸਕਸੈਸ ਹੋਵੋਗੇ।
ਹੂੰ ਸੋ ਸਾਡੇ ਪ੍ਰੋਗਰਾਮ ਦਾ ਵੀ ਹੁਣ ਵੇਲਾ ਹੋ ਚੁੱਕਿਆ ਤੇ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੋਈ ਵਧੀਆ ਜਿਹਾ ਗੀਤ ਤੁਸੀਂ ਜ਼ਰੂਰ ਸੁਣਾ ਕੇ ਜਾਓ।
ਜੀ ਮੈਂ ਬਿਲਕੁਲ, ਮੇਰੇ ਡੈਡ ਦੀ ਕੰਪੋਜੀਸ਼ਨ ਆ, ਉਹਨਾਂ ਦਾ ਮੈਂ ਮਾਹੀਆ ਸੁਣਾਊਂਗਾ ਤੁਹਾਨੂੰ।
ਜੀ ਜੀ।
ਤੇਰੇ ਪਿਆਰ ਦੀ ਸਹੁੰ ਮੈਨੂੰ ਵੇ ਮਾਹੀਆ, ਤੇਰੇ ਪਿਆਰ ਦੀ ਸਹੁੰ ਮੈਨੂੰ ਵੇ ਮਾਹੀਆ, ਤੇਰੇ ਪਿਆਰ ਦੀ ਸਹੁੰ ਮੈਨੂੰ, ਰੱਬ ਮੈਨੂੰ ਭੁੱਲ ਜਾਵੇ, ਰੱਬ ਮੈਨੂੰ ਭੁੱਲ ਜਾਵੇ, ਭੁੱਲ ਜਾਵਾਂ ਜੇ ਮੈਂ ਤੈਨੂੰ ਵੇ ਮਾਹੀਆ, ਭੁੱਲ ਜਾਵਾਂ ਜੇ ਮੈਂ ਤੈਨੂੰ। ਦੋ ਕਾਰਾਂ ਬਾਜ਼ਾਰ ਆਈਆਂ ਵੇ ਮਾਹੀਆ, ਦੋ ਕਾਰਾਂ ਬਾਜ਼ਾਰ ਆਈਆਂ, ਮਾਹੀਆ ਮੈਨੂੰ ਝਿੜਕੀ ਨਾ, ਮਾਹੀਆ ਮੈਨੂੰ ਝਿੜਕੀ ਨਾ, ਮੈਂ ਤਾਂ ਕਰਨ ਦੀਦਾਰ ਆਈਆਂ ਵੇ ਮਾਹੀਆ, ਮੈਂ ਤੇ ਕਰਨ ਦੀਦਾਰ ਆਈਆਂ।
ਕੋਈ ਮਿਲਣੇ ਦੀ ਥਾਂ ਦੱਸ ਜਾ ਵੇ ਮਾਹੀਆ, ਕੋਈ ਮਿਲਣੇ ਦੀ ਥਾਂ ਦੱਸ ਜਾ। ਰੋਗ ਜਿਹੜਾ ਲਾ ਕੇ ਗਇਓ, ਰੋਗ ਜਿਹੜਾ ਲਾ ਕੇ ਗਇਓ, ਉਸ ਰੋਗ ਦਾ ਨਾਂ ਦੱਸ ਜਾ ਵੇ ਮਾਹੀਆ, ਉਸ ਰੋਗ ਦਾ ਨਾਂ ਦੱਸ ਜਾ। Thank you very much.
ਬਹੁਤ ਸੋਹਣੇ ਗੀਤ, ਬਹੁਤ ਸੋਹਣੀ ਆਵਾਜ਼, ਤੇ ਤੁਸੀਂ ਅੱਜ ਸਾਡੇ ਪ੍ਰੋਗਰਾਮ ਦੇ ਵਿੱਚ ਆਏ, ਉਹਦੇ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਅਸੀਂ ਉਮੀਦ ਕਰਦੇ ਹਾਂ ਕਿ ਇਨ ਫਿਊਚਰ ਤੁਹਾਡੇ ਸਾਰੇ ਸੁਪਨੇ ਪੂਰੇ ਹੋਣ, ਜਿਹੜਾ ਤੁਹਾਡਾ ਏਮ ਹੈ ਤੁਸੀਂ ਉਸ ਨੂੰ ਹਾਸਲ ਕਰ ਸਕੋ।
Thank you ਜੀ। ਜੀ ਬਿਲਕੁਲ, thank you.
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਰੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।